ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਝੂਠ ਦਾ ਘੜਾ ਇੱਕ ਨਾ ਇੱਕ ਦਿਨ ਭਰ ਹੀ ਜਾਂਦਾ ਹੈ ਅਤੇ ਸੱਚ ਦੀ ਹਮੇਸ਼ਾ ਹੀ ਜਿੱਤ ਹੁੰਦੀ ਹੈ। ਅਸੀਂ ਜਿੰਨਾ ਮਰਜ਼ੀ ਚੋਰੀ ਰੱਖ ਲਈਏ, ਪਰ ਕਦੇ ਨਾ ਕਦੇ ਤਾਂ ਉਹ ਕਿਸੇ ਰੂਪ ਵਿੱਚ ਸਾਹਮਣੇ ਆ ਹੀ ਜਾਂਦੀ ਹੈ। ਉਵੇਂ ਹੀ ਤੁਸੀਂ ਦੇਖਿਆ ਕਿ ਮੰਮੀ ਨੂੰ ਫੋਨ ਕਰਕੇ ਦੁਕਾਨ ਵਾਲਾ ਕਹਿੰਦਾ ਹੈ, ਜਿਸ ਤੋਂ ਅਲਮਾਰੀ ਭੇਜੀ ਸੀ, ਕਿ ਤੁਹਾਡਾ ਤੁਹਾਡੇ ਜਵਾਈ ਨੇ ਤੁ ਕਿਰਾਇਆ ਨਹੀਂ ਦਿੱਤਾ। ਅਤੇ ਮੰਮੀ ਇਹ ਸੁਣ ਕੇ ਹੈਰਾਨ ਹੋ ਜਾਂਦੇ ਹਨ ਅਤੇ ਕਹਿੰਦੇ ਹਨ ਕਿ ਕੋਈ ਨਹੀਂ, ਕਿਰਾਇਆ ਤੈਨੂੰ ਮੈਂ ਭੇਜ ਦਾਂਗੀ। ਅਤੇ ਮੰਮੀ ਪ੍ਰੀਤ ਨੂੰ ਫੋਨ ਕਰਦੇ ਹਨ ਅਤੇ ਬਹੁਤ ਹੀ ਗੁੱਸੇ ਹੁੰਦੇ ਹਨ ਅਤੇ ਕਹਿੰਦੇ ਨੇ ਕਿ ਹਾਂ, ਤੇਰੇ ਕੋਲੋਂ ਕਿਰਾਇਆ ਵੀ ਨਹੀਂ ਸਰਿਆ, ਤੂੰ ਉਸਨੂੰ ਕਿਰਾਇਆ ਵੀ ਦੇ ਨਹੀਂ ਦੇ ਸਕੀ। ਇਹ ਕਹਿ ਕੇ ਉਹ ਫੋਨ ਕੱਟ ਦਿੰਦੇ ਨੇ। ਅਤੇ ਕਵਲ ਅਤੇ ਸੰਦੀਪ ਕਹਿੰਦੇ ਨੇ ਕਿ ਅਸੀਂ ਘਰ ਵਿੱਚ ਕੋਈ ਨਵੀਂ ਚੀਜ਼ ਲੈ ਕੇ ਆਉਣੀ ਹੈ। ਅਤੇ ਕਵਲ ਪਹਿਲਾਂ ਤਾਂ ਮਨਾ ਕਰ ਦਿੰਦਾ ਹੈ ਅਤੇ ਬਾਅਦ ਵਿੱਚ ਕਹਿੰਦਾ ਹੈ ਕਿ ਚੱਲ ਕੋਈ ਗੱਲ ਨਹੀਂ, ਆ ਜਾ, ਦੇਖ ਕੇ ਆਉਂਦੇ ਹਾਂ। ਅਤੇ ਕਵਲ ਅਤੇ ਸੰਦੀਪ ਜਾਂਦੇ ਹਨ ਮਾਰਕੀਟ ਅਤੇ ਮੰਮੀ ਕਹਿੰਦੇ ਨੇ ਕਿ ਕਿੱਥੇ ਚੱਲੇ ਹੋ? ਤਾਂ ਉਹ ਕਹਿੰਦੇ ਅਸੀਂ ਮਾਰਕੀਟ ਚੱਲੇ ਹਾਂ। ਤਾਂ ਮੰਮੀ ਨੂੰ ਡਰ ਲੱਗਣ ਲੱਗ ਜਾਂਦਾ ਹੈ ਕਿ ਕਿਤੇ ਉਹ ਉਸੀ ਦੁਕਾਨ 'ਤੇ ਨਾ ਚਲੇ ਜਾਣ ਜਿੱਥੋਂ ਮੈਂ ਅਲਮਾਰੀ ਲਈ ਸੀ, ਹੋਰ ਕਿਤੇ ਉਹ ਸਾਰਾ ਕੁਛ ਇਹਨਾਂ ਨੂੰ ਸੱਚ ਦੱਸ ਦੇਵੇ। ਪਰ ਇਵੇਂ ਹੀ ਹੁੰਦਾ ਹੈ, ਜਦੋਂ ਕਵ ਕਵਲ ਉਸ ਦੁਕਾਨ 'ਤੇ ਜਾਂਦਾ ਹੈ ਅਤੇ ਉਹ ਉਸਦਾ ਬਹੁਤ ਹੀ ਪੁਰਾਣਾ ਦੋਸਤ ਹੁੰਦਾ ਹੈ ਅਤੇ ਉਸ ਨੂੰ ਬਿਠਾਉਂਦਾ ਹੈ, ਚਾਹ ਪਾਣੀ ਪਿਲਾਉਂਦਾ ਹੈ ਅਤੇ ਗੱਲਾਂ ਬਾਤਾਂ ਮਾਰਨ ਲੱਗ ਜਾਂਦਾ ਹੈ ਅਤੇ ਕਹਿੰਦਾ ਹੈ ਕਿ ਹਾਂ, ਜਿਹੜੀ ਅਲਮਾਰੀ ਭੇਜੀ ਸੀ ਉਹ ਕਿਵੇਂ ਦੀ ਲੱਗੀ? ਤਾਂ ਕਵਲ ਕਹਿੰਦਾ ਹੈ, ਕਿਹੜੀ ਅਲਮਾਰੀ? ਉਹ ਕਹਿੰਦਾ, ਜਿਹੜੀ ਮੈਂ ਤੁਹਾਡੇ ਘਰ ਪਰਸੋਂ ਭੇਜੀ ਸੀ, ਤੁਹਾਡੀ ਮੰਮੀ ਨੇ ਕਿਹਾ ਸੀ ਇੱਕ ਐਡਰੈਸ 'ਤੇ ਭੇਜਣੀ ਹੈ। ਤਾਂ ਕਵਲ ਕਹਿੰਦਾ, ਕਵਲ ਡਰਾਮਾ ਕਰਦਾ ਹੈ ਕਿ ਹਾਂ ਹਾਂ, ਅਲਮਾਰੀ ਬਹੁਤ ਵਧੀਆ ਸੀ, ਉਹ ਸਾਰਿਆਂ ਨੂੰ ਬਹੁਤ ਪਸੰਦ ਆਈ। ਅਤੇ ਕਵਲ ਇਹ ਸੁਣ ਕੇ ਹੈਰਾਨ ਰਹਿ ਜਾਂਦਾ ਹੈ ਅਤੇ ਉਸ ਦੇ ਦਿਮਾਗ ਵਿੱਚ ਸਾਰੀ ਗੇਮ ਆ ਜਾਂਦੀ ਹੈ ਜੋ ਮੰਮੀ ਖੇਲ ਰਹੇ ਨੇ। ਉਸ ਨੂੰ ਸਮਝ ਆ ਗਈ ਕਿ ਬਾਰਾਂ ਹਜ਼ਾਰ ਰੁਪਈਆ ਕਿੱਥੇ ਗਿਆ। ਉਹ ਉੱਥੇ ਦੁਕਾਨਦਾਰ ਇਹ ਵੀ ਕਹਿੰਦਾ ਹੈ ਕਿ ਤੁਹਾਡਾ ਅੱਠ ਸੌ ਰੁਪਈਆ ਕਿਰਾਇਆ ਵੀ ਰਹਿੰਦਾ ਹੈ, ਉਹ ਉਹਨਾਂ ਨੇ ਨਹੀਂ ਦਿੱਤਾ ਸੀ। ਅਤੇ ਕਵਲ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਜੇ ਉਹਨਾਂ ਨੇ ਨਹੀਂ ਦਿੱਤਾ ਤਾਂ ਮੈਂ ਦੇ ਦਿੰਦਾ ਹਾਂ। ਅਤੇ ਕਵਲ ਉਹਨਾਂ ਨੂੰ ਪੈਸੇ ਦੇ ਦਿੰਦਾ ਹੈ ਅਤੇ ਘਰ ਆ ਜਾਂਦਾ ਹੈ। ਘਰ ਆ ਕੇ ਉਹ ਡੈਡੀ ਨੂੰ ਸਾਰੀ ਗੱਲ ਦੱਸਦੇ ਹਨ ਅਤੇ ਡੈਡੀ ਗੁੱਸੇ ਵਿੱਚ ਲਾਲ ਪੀਲੇ ਹੋ ਜਾਂਦੇ ਹਨ। ਅਤੇ ਸੰਦੀਪ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਅਸੀਂ ਮੰਮੀ ਤੋਂ ਪੁੱਛ ਲੈਂਦੇ ਹਾਂ, ਅਸੀਂ ਦੂਜਿਆਂ ਦੀਆਂ ਗੱਲਾਂ 'ਤੇ ਵਿਸ਼ਵਾਸ ਨਹੀਂ ਕਰ ਸਕਦੇ। ਇਹ ਸਾਰਾ ਕੁਛ ਸੁਣਨ ਤੋਂ ਬਾਅਦ ਜਦੋਂ ਕਵਲ ਅਤੇ ਸੰਦੀਪ ਅਤੇ ਡੈਡੀ ਜੀ ਮੰਮੀ ਕੋਲ ਜਾਂਦੇ ਹਨ ਤਾਂ ਉਹ ਸਾਫ਼ ਹੀ ਮੁੱਕਰ ਜਾਂਦੇ ਹਨ। ਉਹ ਕਹਿੰਦੇ ਨੇ ਕਿ ਪਤਾ ਨਹੀਂ ਤੁਹਾਨੂੰ ਕਿਹਨੇ ਝੂਠੀਆਂ ਪੱਟੀਆਂ ਪੜ੍ਹਾ ਦਿੱਤੀਆਂ ਨੇ, ਮੈਂ ਇਹੋ ਜਿਹਾ ਕੁਛ ਨਹੀਂ ਕੀਤਾ, ਮੈਂ ਕੋਈ ਅਲਮਾਰੀ ਨਹੀਂ ਭੇਜੀ। ਤਾਂ ਕਵਲ ਕਹਿੰਦਾ ਹੈ ਕਿ ਤੁਹਾਡੇ ਕੋਲ ਇਹ ਆਖਰੀ ਮੌਕਾ ਹੈ, ਸੱਚ ਮੰਨਣਾ ਹੈ ਤਾਂ ਮੰਨ ਜਾਓ, ਨਹੀਂ ਤਾਂ ਹੁਣ ਹੀ ਸਾਰੇ ਸਬੂਤ ਤੁਹਾਡੇ ਸਾਹਮਣੇ ਆਉਣਗੇ ਅਤੇ ਤੁਹਾਡੀ ਬਹੁਤ ਬੇਇੱਜ਼ਤੀ ਹੋਏਗੀ। ਧੰਨਵਾਦ।